ਜੇਕਰ ਤੁਹਾਡਾ ਮੋਬਾਈਲ ਫੋਨ ਕਿਤੇ ਚੋਰੀ ਹੋਇਆ ਹੈ ਜਾਂ ਕਿਤੇ ਕਿਸੇ ਭੀੜ ਵਿੱਚ, ਇਕੱਠ ਵਿੱਚ ਕੱਢਿਆ ਗਿਆ ਹੈ ਜਾਂ ਕਿਤੇ ਡਿੱਗ ਚੁੱਕਿਆ ਹੈ, ਤਾਂ ਤੁਹਾਡੇ ਲਈ ਅਹਿਮ ਜਾਣਕਾਰੀ ਲੈ ਕੇ ਆਏ ਹਾਂ। ਤੇ ਇਹ ਮੋਬਾਈਲ ਫੋਨ ਹੈ ਜਿਹੜੇ ਉਹ ਉਹਨਾਂ ਵਿੱਚ ਤੁਹਾਡਾ ਫੋਨ ਵੀ ਹੋ ਸਕਦਾ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨਾਲ ਅਜਿਹੀਆਂ ਜਿਹੜੇ ਆ ਵਾਰਦਾਤਾਂ ਵਾਪਰ ਰਹੀਆਂ ਨੇ ਕਿ ਉਹਨਾਂ ਦੇ ਮੋਬਾਈਲ ਫੋਨ ਕੁਝ ਲੁਟੇਰੇ ਖੋਹ ਕੇ ਲੈ ਜਾਂਦੇ ਆ ਜਾਂ ਫਿਰ ਜਿੱਥੇ ਇਕੱਠ ਹੁੰਦਾ, ਭੀੜ ਹੁੰਦੀ ਆ, ਉੱਥੇ ਉਹਨਾਂ ਦਾ ਫੋ- ਫੋਨ ਹੈ ਜਿਹੜਾ ਉਹ ਡਿੱਗ ਜਾਂਦਾ ਜਾਂ ਜੇਬ ਵਿੱਚੋਂ ਕੱਢ ਲਿਆ ਜਾਂਦਾ ਹੈ। ਤੇ ਇਹ ਮਾਮਲੇ ਜਿਹੜੇ ਜਿੱਥੇ ਪੁਲਿਸ ਕੋਲ ਪਹੁੰਚ ਰਿਹਾ, ਤਾਂ ਉੱਥੇ ਹੀ ਪੁਲਿਸ ਅ, ਇਹਨਾਂ ਮੋਬਾਈਲ ਫੋਨਾਂ ਨੂੰ ਜਿਹੜਾ ਕਵਰ ਕਰਨ ਦੇ ਲਈ ਲੱਗੀ ਹੋਈ ਹੈ, ਉਸ ਨੂੰ ਅ, ਲਿਆ ਕੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਕਰੋੜਾਂ ਰੁਪਏ ਦੇ ਮੋਬਾਈਲ ਆ ਜਿਹੜੇ ਫ- ਜਿਹੜੇ ਮੋਬਾਈਲ ਫੋਨ ਮਿਲੇ ਨੇ ਅਤੇ ਪੁਲਿਸ ਵੱਲੋਂ ਇਹ ਵੱਡੀ ਰਿਕਵਰੀ ਕੀਤੀ ਗਈ ਹੈ ਤੇ ਇਹਨਾਂ ਵਿੱਚ ਤੁਹਾਡਾ ਫੋਨ ਵੀ ਹੋ ਸਕਦਾ ਹੈ। ਤੇ ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਇਹ ਮੋਬਾਈਲ ਫੋਨ ਅ, ਇਹ ਨਹੀਂ ਹੈਗਾ ਕਿ ਇਹ ਪੰਜਾਬ ਪੁਲਿਸ ਕੋਲ ਹੀ ਹੋਵੇ, ਇਹ ਦੂਜੇ ਸੂਬਿਆਂ ਵਿੱਚ ਵੀ ਮਿਲ ਸਕਦਾ ਹੈ, ਕਿਉਂਕਿ ਨੋਇਡਾ ਵਿੱਚ ਜੋ ਰਿਕਵਰੀ ਹੋਏ ਨੇ ਉਹ ਅੱਠ ਸੌ ਇੱਕੀ ਮੋਬਾਈਲ ਫੋਨ ਰਿਕਵਰ ਕੀਤੇ ਗਏ ਨੇ, ਜਿਨ੍ਹਾਂ ਦੀ ਕੀਮਤ ਛੇ ਤੋਂ ਅੱਠ ਕਰੋੜ ਰੁਪਏ ਦੱਸੀ ਜਾ ਰਹੀ ਹੈ ਅਤੇ ਇਹਨਾਂ ਵਿੱਚ ਤੁਹਾਡਾ ਫੋਨ ਵੀ ਹੋ ਸਕਦਾ ਹੈ, ਕਿਉਂਕਿ ਬਹੁਤ ਸਾਰੇ ਮੋਬਾਈਲ ਫੋਨ ਹੈ ਜਿਹੜੇ ਉਹ ਇੱਕ ਸੂਬੇ ਤੋਂ ਚੋਰੀ ਕਰਕੇ ਦੂਜੇ ਸੂਬਿਆਂ ਤੱਕ ਪਹੁੰਚਾਏ ਜਾਂਦੇ ਆ, ਦੂਜੇ ਸੂਬਿਆਂ 'ਚ ਵੇਚੇ ਜਾਂਦੇ ਆ। ਤਾਂ ਅਜਿਹੇ ਵਿੱਚ ਉਹਨਾਂ ਤੇ ਪੁਲਿਸ ਨੇ ਗਹਿਰੀ ਨਜ਼ਰ ਜਿਹੜੀ ਰੱਖੀ ਹੋਈ ਸੀ। ਤਾਂ ਨੋਇ- ਨੋਇਡਾ ਸੈਂਟਰਲ ਦੇ ਫੇਜ਼ ਟੂ ਤੋਂ ਪੁਲਿਸ ਵੱਲੋਂ ਇਹ ਅ, ਜਿਹੜੀ ਆ ਕਾਰਵਾਈ ਕੀਤੀ ਗਈ ਆ ਕਿ ਅ, ਵੱਡੀ ਗਿਣਤੀ ਵਿੱਚ ਮੋਬਾਈਲ ਫੋਨ ਹੈ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਐਡਾ ਵੱਡੇ ਢੇਰ ਆ ਜਿਹੜਾ ਮੋਬਾਈਲ ਫੋਨਾਂ ਦਾ ਲੱਗਿਆ ਹੋਇਆ। ਇੱਕ ਤਰ੍ਹਾਂ ਦੀ ਜਿਸ ਤਰੀਕੇ ਅਸੀਂ ਲਾ- ਅ, ਦੇਖਦੇ ਹਾਂ ਕਿ ਸਬਜ਼ੀ ਮੰਡੀ ਵਿੱਚ ਸਬਜ਼ੀਆਂ ਰੱਖੀਆਂ ਹੋਈਆਂ ਹੁੰਦੀਆਂ ਨੇ ਤਰ੍ਹਾਂ ਤਰ੍ਹਾਂ ਦੀਆਂ, ਤਾਂ ਉਸੇ ਤਰੀਕੇ ਨਾਲ ਟੇਬਲ ਤੇ ਇਹ ਮੋਬਾਈਲ ਫੋਨ ਸਜਾਏ ਗਏ ਨੇ। ਤਾਂ ਇਹਨਾਂ ਵਿੱਚ ਕਿਤੇ ਤੁਹਾਡੇ ਫੋਨ ਅ, ਤੁਹਾਡਾ ਫੋਨ ਵੀ ਹੋ ਸਕਦਾ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਮੋਬਾਈਲ ਫੋਨ ਹੈ ਜਿਹੜਾ ਉਹ ਚੋਰੀ ਹੋ ਜਾਂਦਾ ਹੈ ਅਤੇ ਵੱਖ-ਵੱਖ ਸੂਬਿਆਂ ਤੱਕ ਉਹ ਪਹੁੰਚਾਇਆ ਜਾਂਦਾ ਹੈ। ਤੇ ਇਹ ਮੋਬਾਈਲ ਫੋਨ ਵੀ ਅ, ਪੰਜਾਬ ਵਿੱਚ ਜਾਂ ਭਾਰਤ ਵਿੱਚ ਨਹੀਂ ਰਹਿਣੇ ਸੀ, ਸਗੋਂ ਨੇਪਾਲ ਬਾਰਡਰ ਜਿਹੜੇ ਆ ਪਾਰ ਕਰਵਾਏ ਜਾਣੇ ਸੀ, ਜੋ ਪੁਲਿਸ ਕੋਲ ਇਨਪੁਟ ਆਈ ਹੈ। ਤੇ ਪੁਲਿਸ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਕੋਲੋਂ ਜਦੋਂ ਇਹ ਮੋਬਾਈਲ ਫੋਨ ਬਰਾਮਦ ਕਰ ਲਏ ਨੇ ਤਾਂ ਉਹ ਪਤਾ ਲੱਗਿਆ ਕਿ ਇਹ ਮੋਬਾਈਲ ਫੋਨ ਨੇਪਾਲ ਭੇਜੇ ਜਾਣੇ ਸੀ। ਤਾਂ ਉਸ ਤੋਂ ਪਹਿਲਾਂ ਪੁਲਿਸ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਤਾਂ ਨੋਇਡਾ ਵਿੱਚ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਨੋ- ਨੋਇਡਾ ਸੈਂਟਰਲ ਦੇ ਫੇਜ਼ ਟੂ ਪੁਲਿਸ ਥਾਣੇ ਵਿੱਚ ਇਹ ਪੁਲਿਸ ਵੱਲੋਂ ਕਾਰਵਾਈ ਕਰਦੇ ਆ ਅੱਠ ਸੌ ਇੱਕੀ ਮੋਬਾਈਲ ਫੋਨ ਆ ਜਿਹੜੇ ਉਹ ਬਰਾਮਦ ਕੀਤੇ ਗਏ ਆ, ਜ਼ਬਤ ਕੀਤੇ ਗਏ ਆ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰਾ ਡਾਟਾ ਜਿਹੜਾ ਲੋਕਾਂ ਦਾ, ਉਸ ਦੇ ਲਈ ਵੀ ਬਹੁਤ ਸਾਰੇ ਲੋਕ ਚਿੰਤਤ ਨੇ, ਕਿਉਂਕਿ ਮੋਬਾਈਲ ਫੋਨ ਅਗਲਾ ਕਹਿ ਦਿੰਦਾ ਕਿ ਵੀ ਚਲੋ ਡਿੱਗ ਗਿਆ, ਕੋਈ ਚੱਕਰ ਨਹੀਂ, ਪਰ ਮੇਰਾ ਜਿਹੜਾ ਡਾਟਾ, ਪਰਸਨਲ ਤਸਵੀਰਾਂ ਨੇ ਕੋਈ, ਉਹ ਨਾ ਕੋਈ ਕਿਤੇ ਲੀਕ ਹੋ ਜਾਣ ਜਾਂ ਉਹ ਕੋਈ ਸ਼ੇਅਰ ਨਾ ਕਰ ਦੇਵੇ ਜਾਂ ਉਸ ਨੂੰ ਲੈ ਕੇ ਸਾਡੇ ਨਾਲ ਕੋਈ ਫਰਾਡ ਨਾ ਹੋ ਸ- ਹੋ ਜਾਵੇ।
ਉਸ ਨੂੰ ਲੈ ਕੇ ਬੜੀ ਚਿੰਤਾ ਲੱਗੀ ਰਹਿੰਦੀ ਆ। ਤਾਂ ਇਸ ਦਾ ਦੇਖ ਸਕਦੇ ਹੋ, ਰੰਗ ਬਰੰਗੇ ਵੱਖ-ਵੱਖ ਕੰਪਨੀਆਂ ਦੇ ਮੋਬਾਈਲ ਫੋਨ ਨੇ ਅਤੇ ਇਹਨਾਂ ਮੋਬਾਈਲ ਫੋਨਾਂ ਨੂੰ ਕਿਤੇ ਮੰਡੀ ਚੋਂ ਚੋਰੀ ਕੀਤਾ ਗਿਆ ਜਾਂ ਕਿਤੋਂ ਮੰਦਰ, ਕਿਸੇ ਗੁਰਦੁਆਰੇ ਚੋਂ, ਭੀੜ ਭੜੱਕੇ ਵਾਲੀ ਥਾਂ ਤੋਂ ਜਿਹੜਾ ਇਹ ਜੇਬਾਂ ਵਿੱਚੋਂ ਕੱਢੇ ਹੋਏ ਜਾਂ ਦੂਜੇ ਲੋਟ ਲੁੱਟ ਖੋਹ ਕਰਕੇ ਜਿਹੜੇ ਆ ਮੋਬਾਈਲ ਇਹ ਇਕੱਠੇ ਕੀਤੇ ਗਏ ਨੇ। ਤਾਂ ਪੁਲਿਸ ਕੋਲੋਂ ਜੋ ਇਨਪੁਟ ਮਿਲ ਰਹੀ ਹੈ, ਪੁਲਿਸ ਨੇ ਜੋ ਜਾਣਕਾਰੀ ਦਿੱਤੀ ਹੈ, ਉਹ ਇਹੀ ਹੈ ਕਿ ਇਹ ਮੋਬਾਈਲ ਫੋਨ ਜਿਹੜੇ ਆ ਉਹ ਨੇਪਾਲ ਪਹੁੰਚਾਏ ਜਾਣੇ ਸੀ, ਨੇਪਾਲ ਬਾਰਡਰ ਜਿਹੜੇ ਆ ਪਾਰ ਕਰ ਦਿੱਤੇ ਜਾਣੇ ਸੀ ਜੇਕਰ ਪੁਲਿਸ ਸਮੇਂ ਤੋਂ ਪਹਿਲਾਂ ਕਾਰਵਾਈ ਨਾ ਕਰਦੀ। ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਮੋਬਾਈਲ ਫੋਨ ਚੋਰੀ ਕੀਤੇ ਗਏ ਹੋਣੇ, ਕਿੰਨਾ ਟਾਈਮ ਇਹਨਾਂ ਮੋਬਾਈਲ ਫੋਨਾਂ ਨੂੰ ਇਕੱਠਾ ਕੀਤਾ ਗਿਆ ਹੋਣਾ ਤੇ ਕਿਸ ਤਰੀਕੇ ਨਾਲ ਜਿਹੜੇ ਆ ਸਕੀਮਾਂ ਲਗਾਈਆਂ ਹੋਣੀਆਂ ਮੋਬਾਈਲਾਂ ਨੂੰ ਅੱਗੇ ਤੋਂ ਅੱਗੇ ਸਪਲਾਈ ਕਰਨ ਦੇ ਲਈ। ਤੇ ਇੱਥੇ ਦੱਸ ਦਈਏ ਕਿ ਪੁਲਿਸ ਵੱਲੋਂ ਝਾਰਖੰਡ ਦੇ ਰਹਿਣ ਵਾਲਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਕੋਲੋਂ ਜਿਹੜੀ ਆ ਇਹ ਜਾਣਕਾਰੀ ਮਿਲੀ ਹੈ ਕਿ ਉਹਨਾਂ ਕੋਲ ਛੇ ਤੋਂ ਲੈ ਕੇ ਅੱਠ ਕਰੋੜ ਰੁਪਏ ਦੇ ਇਹ ਮੋਬਾਈਲ ਫੋਨ ਨੇ ਅਤੇ ਜਿਹੜੇ ਅੱਠ ਸੌ ਇੱਕੀ ਮੋਬਾਈਲ ਫੋਨ ਨੇ। ਛੇ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਅਤੇ ਬਾਕੀਆਂ ਦੀ ਭਾਲ ਹੈ ਜਿਹੜੀ ਉਹ ਜਾਰੀ ਹੈ। ਤੇ ਅਜਿਹੇ ਵਿੱਚ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਮਾਮਲੇ ਵੱਧਦੇ ਜਾ ਰਹੇ ਆ ਕਿ ਲੋਕਾਂ ਤੋਂ ਮਿੰਟਾਂ ਸਕਿੰਟਾਂ ਵਿੱਚ ਮੋਬਾਈਲ ਫੋਨ ਖੋਹ ਕੇ ਜਿਹੜੇ ਆ ਉਹ ਲੁਟੇਰੇ ਲੈ ਜਾਂਦੇ ਆ। ਅਸੀਂ ਅਕਸਰ ਦੇਖ ਰਹੇ ਹਾਂ ਕਿ ਜੇਕਰ ਕੋਈ ਪੰਜਾਬ ਵਿੱਚ ਜਾਂ ਵੱਖ-ਵੱਖ ਸੂਬਿਆਂ ਵਿੱਚ ਆਪਣੇ ਘਰ ਦੇ ਬਾਹਰ ਮੋਬਾਈਲ ਫੋਨ ਤੇ ਗੱਲ ਕਰ ਰਿਹਾ, ਇੱਥੋਂ ਤੱਕ ਕਿ ਕੋਈ ਜੋ ਜੇ ਕੋਈ ਕੱਪੜਾ ਆਪਣੇ ਦੁਆਲ ਦਾਲੇ ਲੈ ਕੇ ਗੱਲ ਕਰ ਰਿਹਾ ਤਾਂ ਉਸ ਦੇ ਕੱਪੜੇ ਚੋਂ ਵੀ ਮੋਬਾਈਲ ਫੋਨ ਕੱਢ ਕੇ ਖੋਹ ਕੇ ਲੈ ਜਾਂਦੇ ਆ ਇਹ ਲੁਟੇਰੇ ਅਤੇ ਵੱਖ-ਵੱਖ ਥਾਵਾਂ ਤੇ ਜਾ ਕੇ ਇਹਨਾਂ ਨੂੰ ਵੇਚਿਆ ਜਾਂਦਾ। ਤੇ ਇਹ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਲੋਕਾਂ ਦਾ ਜਿਹੜਾ ਮਿਹਨਤ ਨਾਲ ਕੀਤਾ ਕਮਾਈ ਕੀਤੀ ਗਈ ਅਤੇ ਉਸ ਦਾ ਫਿਰ ਅੱਗੇ ਪੈਸੇ ਲੈ ਜਿਹੜੇ ਆ ਖਰਚ ਕੇ ਮੋਬਾਈਲ ਫੋਨ ਲਿਆ ਗਿਆ ਤੇ ਉਹਨਾਂ ਦੇ ਮਿਹਨਤ ਦੀ ਕਮਾਈ ਤੇ ਮਿੰਟਾਂ ਸਕਿੰਟਾਂ ਵਿੱਚ ਇਹਨਾਂ ਲੁਟੇਰਿਆਂ ਵੱਲੋਂ ਹੱਥ ਸਾਫ਼ ਕਰਕੇ ਉਹ ਰਫੂ ਚੱਕਰ ਹੋ ਜਾਂਦੇ ਨੇ ਤੇ ਲੋਕਾਂ ਨੂੰ ਪਤਾ ਤੱਕ ਵੀ ਨਹੀਂ ਲੱਗਦਾ ਕਿ ਉਹਨਾਂ ਨਾਲ ਹੋ ਗਿਆ ਕੀ। ਬਾਅਦ 'ਚ ਹੀ ਪਤਾ ਲੱਗਦਾ ਜਦੋਂ ਮੋਬਾਈਲ ਫੋਨ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਪੁਲਿਸ ਥਾਣੇ ਮਾਮਲਾ ਪਹੁੰਚਦਾ। ਕਿੰਨੇ ਹੀ ਮਾਮਲੇ ਪੁਲਿਸ ਥਾਣਿਆਂ ਚੌਂਕੀਆਂ ਵਿੱਚ ਪਹੁੰਚੇ ਹੋਏ ਨੇ ਅਤੇ ਲੋਕ ਇਹੀ ਭਾਲ ਕਰ ਰਹੇ ਨੇ ਕਿ ਕਦੋਂ ਤੱਕ ਉਹਨਾਂ ਦਾ ਮੋਬਾਈਲ ਫੋਨ ਜਾਂ ਜੋ ਉਹਨਾਂ ਦਾ ਡਾਟਾ ਹੈ ਉਹ ਸੁਰੱਖਿਅਤ ਹੋਵੇਗਾ ਜਾਂ ਉਹਨਾਂ ਤੱਕ ਪਹੁੰਚੇਗਾ। ਇਹ ਤਸਵੀਰਾਂ ਤੋਂ ਅੰਦਾਜ਼ਾ ਲਗਾ ਲਓ ਕਿ ਕਿੰਨੇ ਸਕੀਮਾਂ ਨਾਲ ਲਗਾ ਲਗਾ ਕੇ ਇਹ ਮੋਬਾਈਲ ਫੋਨ ਚੋਰੀ ਕੀਤੇ ਗਏ ਨੇ। ਇਸ ਨੂੰ ਲੈ ਕੇ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਨੋਇਡਾ ਸੈਂਟਰਲ ਫੇਸ ਪੁਲਿਸ ਥਾਣੇ ਦੀ ਜਿਹੜੀ ਜਿਹੜੀ ਆ ਉਹ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਫੇਸ ਟੂ ਦੀ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਕਰੋੜਾਂ ਰੁਪਏ ਦੇ ਮੋਬਾਈਲ ਫੋਨ ਆ ਜਿਹੜੇ ਉਹ ਜ਼ਬਤ ਕੀਤੇ ਗਏ ਨੇ। ਤਾਂ ਵੱਖ-ਵੱਖ ਕੰਪਨੀਆਂ ਦੇ ਇਹ ਮੋਬਾਈਲ ਫੋਨ ਨੇ ਜਿਨ੍ਹਾਂ ਨੂੰ ਵੱਖ-ਵੱਖ ਥਾਵਾਂ ਤੋਂ ਲੁਟੇਰਿਆਂ ਵੱਲੋਂ, ਝਾਰਖੰਡ ਦੇ ਸੰਬੰਧਿਤ ਲੁਟੇਰਿਆਂ ਵੱਲੋਂ ਇਹ ਲੁੱਟੇ ਗਏ ਨੇ। ਤੇ ਇਸ ਵਿੱਚ ਹੁਣ ਵੱਖ-ਵੱਖ ਤਰੀਕੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਹ ਦੱਸਿਆ ਜਾ ਰਿਹਾ ਕਿ ਨੇਪਾਲ ਪਹੁੰਚਾਏ ਜਾਣੇ ਸੀ। ਨੇਪਾਲ ਇਹ ਜਿਹੜੇ ਆ ਇਹਨਾਂ ਦੇ ਕਾਰੋਬਾਰ ਕੀਤਾ ਜਾ ਰਿਹਾ ਇਹਨਾਂ ਲੁਟੇਰਿਆਂ ਵੱਲੋਂ ਕਿ ਨੇਪਾਲ 'ਚ ਕਿਸੇ ਨਾਲ ਇਹ ਮੋਬਾਇਲ ਫੋਨ ਵੇਚੇ ਜਾਂਦੇ ਆ ਅੱਗੇ, ਤੇ ਉਸ ਤੋਂ ਪਹਿਲਾਂ ਵੀ ਕਈ ਜਿਹੜੇ ਮਾਮਲੇ ਅਜਿਹੇ ਆਏ ਆ ਜਿਸ ਬਾਰੇ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਆ। ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹਨਾਂ ਮੋਬਾਇਲ ਫੋਨਾਂ ਨੂੰ ਲੋਕਾਂ ਦੀਆਂ ਜੇਬਾਂ ਵਿੱਚੋਂ ਜਿਹੜਾ ਕੱਢਿਆ ਹੋਏਗਾ, ਪਰਸਾਂ ਵਿੱਚੋਂ ਕੱਢਿਆ ਹੋਏਗਾ, ਲੋਕਾਂ ਦੇ ਮਹਿਲਾਵਾਂ ਤੋਂ ਪਾ ਜਿਹੜੇ ਮਿੰਟਾਂ ਸਕਿੰਟਾਂ ਵਿੱਚ ਉਹ ਇਹ ਚੋਰ ਹੈ ਜਿਹੜੇ ਮੋਬਾਇਲ ਫੋਨ ਖੋਹ ਕੇ ਭੱਜ ਜਾਂਦੇ ਨੇ ਅਤੇ ਬਾਅਦ ਵਿੱਚ ਪਛਤਾਵਾ ਹੀ ਜਿਹੜਾ ਕਿਤੇ ਨਾ ਕਿਤੇ ਲੋਕਾਂ ਦੇ ਹੱਥ ਲੱਗਦਾ। ਪਰ ਅੱਜ ਤੁਹਾਡੇ ਹੱਥ ਮੋਬਾਇਲ ਤੁਹਾਡਾ ਲੱਗ ਸਕਦਾ ਹੈ। ਜੇਕਰ ਤੁਸੀਂ ਆਪਣਾ ਮੋਬਾਇਲ ਫੋਨ ਲੈਣਾ ਚਾਹੁੰਦੇ ਹੋ ਤਾਂ ਉਹ ਨੋਇਡਾ ਪੁਲਿਸ ਨਾਲ ਸੰਪਰਕ ਕਰਕੇ ਆਪਣਾ ਇਹ ਜਿਹੜੇ ਆ ਮੋਬਾਇਲ ਫੋਨ ਬਾਰੇ ਜਾਣਕਾਰੀ ਦੇ ਕੇ ਮੋਬਾਇਲ ਫੋਨ ਬਰਾਮਦ ਕਰ ਸਕਦੇ ਹੋ, ਤਾਂ ਤੁਹਾਨੂੰ ਤੁਹਾਡਾ ਫੋਨ ਗੁਆਚਿਆ ਹੋਇਆ ਉਹ ਮਿਲ ਸਕਦਾ ਜੇਕਰ ਇਹਨਾਂ ਮੋਬਾਇਲ ਫੋਨਾਂ ਵਿੱਚ ਤੁਹਾਡਾ ਫੋਨ ਹੋਇਆ, ਕਿਉਂਕਿ ਨੋਇਡਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਅੱਠ ਸੌ ਇੱਕੀ ਮੋਬਾਇਲ ਫੋਨ ਹੈ ਜਿਹੜੇ ਉਹ ਬਰਾਮਦ ਕੀਤੇ ਗਏ ਨੇ ਲੁਟੇਰਿਆਂ ਕੋਲੋਂ। ਲੁਟੇਰਿਆਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤੇ ਇਹ ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਲੁਟੇਰਿਆਂ ਕੋਲੋਂ, ਤਾਂ ਉਹਨਾਂ ਨੇ ਦੱਸਿਆ ਹੈ ਕਿ ਉਹ ਕਿਸੇ ਸਬਜ਼ੀ ਮੰਡੀ ਵਿੱਚ ਜਾਂਦੇ ਸੀ ਅਤੇ ਕਿਤੇ ਭੀੜ ਵਾਲੀ ਥਾਂ ਤੇ ਜਾਂਦੇ ਸੀ, ਜਿੱਥੇ ਵੀ ਉਹਨਾਂ ਨੂੰ ਲੱਗਦਾ ਸੀ ਕਿ ਇਸ ਦਾ ਧਿਆਨ ਮੋਬਾਇਲ ਫੋਨ ਨਹੀਂ ਆ ਵੱਲ ਨਹੀਂ ਆ ਵਿਅਕਤੀ ਦਾ, ਤਾਂ ਉੱਥੋਂ ਇਹ ਮਿੰਟਾਂ ਸਕਿੰਟਾਂ 'ਚ ਮੋਬਾਇਲ ਫੋਨ ਚੋਰੀ ਕਰ ਲੈਂਦੇ ਸੀ ਅਤੇ ਉੱਥੋਂ ਰਫੂ ਚੱਕਰ ਹੋ ਜਾਂਦੇ ਸੀ ਤੇ ਬਾਅਦ ਵਿੱਚ ਲੋਕ ਮੋਬਾਇਲ ਫੋਨ ਲੱਭਦੇ ਰਹਿ ਜਾਂਦੇ ਸੀ। ਇੱਥੋਂ ਤੱਕ ਕਿ ਟ੍ਰੇਨਾਂ ਵਿੱਚ ਜਾਂ ਬੱਸਾਂ ਵਿੱਚ ਵੀ ਬਹੁਤ ਸਾਰੇ ਲੋਕਾਂ ਦਾ ਮੋਬਾਇਲ ਫੋਨ ਚੋਰੀ ਹੋ ਜਾਂਦਾ ਹੈ ਅਤੇ ਉਸ ਨੂੰ ਲੱਭਣ ਦੇ ਲਈ ਜਿੱਥੇ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਤਾਂ ਉੱਥੇ ਹੀ ਹੁਣ ਨੋਇਡਾ ਪੁਲਿਸ ਵੱਲੋਂ ਵੱਡੀ ਤੁਹਾਡੇ ਲਈ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜੇਕਰ ਤੁਹਾਡਾ ਬੀਤੇ ਦਿਨੇ ਜਿਹੜਾ ਬੀਤੇ ਸਮੇਂ ਦਰਮਿਆਨ ਜੇਕਰ ਫੋਨ ਚੋਰੀ ਹੋਇਆ ਤਾਂ ਉਹ ਸ਼ਾਇਦ ਮਿਲ ਸਕਦਾ ਜੇ ਇਹਨਾਂ ਮੋਬਾਇਲ ਫੋਨ ਵਿੱਚ ਤੁਹਾਡਾ ਫੋਨ ਹੋਇਆ ਤਾਂ। ਇਸ ਦੇ ਲਈ ਸੰਪਰਕ ਤੁਸੀਂ ਨੋਇਡਾ ਪੁਲਿਸ, ਸੈਂਟਰਲ ਨੋਇਡਾ ਦੀ ਪੁਲਿਸ ਆ, ਫੇਜ਼ ਟੂ ਦੀ ਪੁਲਿਸ ਥਾਣੇ ਦੀ, ਉਹਨਾਂ ਨਾਲ ਤੁਸੀਂ ਸੰਪਰਕ ਕਰਕੇ ਆਪਣਾ ਮੋਬਾਇਲ ਫੋਨ ਲੈ ਸਕਦੇ ਹੋ। ਪੁਲਿਸ ਅਧਿਕਾਰੀ ਵੱਲੋਂ ਇਸ ਸੰਬੰਧੀ ਕੀ ਕੁਝ ਕਿਹਾ ਗਿਆ, ਕਿਵੇਂ ਇਹ ਸਾਰਾ ਜਾਲ ਇਹਨਾਂ ਵੱਲੋਂ ਵਿਛਾਇਆ ਜਾਂਦਾ ਸੀ ਲੁਟੇਰਿਆਂ ਵੱਲੋਂ ਅਤੇ ਕਿਵੇਂ ਉਹਨਾਂ ਨੂੰ ਕਾਬੂ ਕੀਤਾ ਗਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
थाना फेज टू पुलिस टीम के द्वारा एक मोबाइल चोरी करने वाली गैंग का पर्दाफाश हुआ है, जिसमें कुल मिलाकर छः लोग गिरफ्तार किए गए और दो लोगों को बाल अभिरक्षा में लिया गया है। इनके पास से कुल मिलाकर आठ सौ इक्कीस एट ट्वेंटी वन फोन्स बरामद हुए हैं, जिनकी कीमत लगभग छः से आठ करोड़ के बीच है। यह लोग, इनमें से आठ में से सात लोग मूल रूप से झारखंड के निवासी हैं और एक व्यक्ति मेरठ का है। ये लोग दो से तीन महीने के लिए नोएडा एन सी आर के अलग अलग क्षेत्रों में आते थे और जगह पे रहते थे और उसके बाद लोकल मार्केट, साप्ताहिक मार्केट और जो सब्जी की मार्केट होती है, वहाँ पे जो लोग सामान लेने आते थे उनकी जेब से, उनके पर्स से फ़ोन निकाल लेते थे। फ़ोन निकाल लेने के बाद ये लोग फ़ोन को इकट्ठा करते थे और तीन चार महीने के बाद वापस अपने मूल स्थान जाते थे और ताकि इसकी स्मगलिंग नेपाल कर पाएँ इसलिए वह वहाँ पे सेल आउट कर देते थे।
ताकि किसी को इन पर शक ना हो। ये लोग यहाँ पे मोबाइल इकट्ठा करते थे और इनके पास से टोटल आठ सौ इक्कीस फ़ोन हमें बरामद हुए। इसमें कमिश्नर मैम के द्वारा टीम को इनाम करने की घोषणा भी की गई है।
सर, कब से चोरी कर रहे थे, कहाँ कहाँ चोरी किया करते थे,
इसमें से दो लोग का पहले भी हम लोग के द्वारा हिरासत में कुछ लोग अभिरक्षा में लिए गए थे और उसके अलावा अन्य लोगों की आपराधिक इतिहास की जानकारी की जा रही है।
अब तक कितने फोन ये लोग चोरी कर चुके हैं?
आठ सौ इक्कीस फ़ोन जैसे आपको मालूम है इनसे बरामद हुए हैं। इसके पहले भी इसमें से कुछ लोग गिरफ्तार हुए हैं, तभी उनके पास काफ़ी फ़ोन बरामद हुए थे।
और भी लोग शामिल हैं इसमें?
पूरी गैंग का इसमें खुलासा किया गया है। जो इनकी झारखंड की चेन है उस पर भविष्य में काम किया जाएगा।